ਜਿਹੜੇ ਟਰੈਕਟਰਾਂ ਤੇ ਸਵਾਲ ਉਠਾਉਂਦੇ ਆ, ਜਿਹੜੇ ਕਹਿੰਦੇ ਆ ਕਿ ਇਹ ਫੁਕਰਪੁਣੇ ਨੂੰ ਲਏ ਆ, ਇਹਨਾਂ ਦਾ ਫਾਇਦਾ ਕੋਈ ਨਹੀਂ, ਅੱਜ ਉਹ ਇੱਥੇ ਆ ਕੇ ਦੇਖਣ ਕਿ ਆਹੀ ਟਰੈਕਟਰ ਲੋਕਾਂ ਦੀ ਜ਼ਿੰਦਗੀ ਬਚਾ ਰਹੇ ਆ, ਲੋਕਾਂ ਨੂੰ ਘਰਾਂ ਤੱਕ ਰਾਸ਼ਨ ਪਹੁੰਚਾ ਰਹੇ ਆ, ਪਸ਼ੂਆਂ ਵਾਸਤੇ ਚਾਰਾ ਲੈ ਕੇ ਆ ਰਹੇ ਆ। ਜੇ ਇੰਨੇ ਲੋਕਾਂ ਨੂੰ ਲੈ ਕੇ ਜਾਂਦੇ ਆ, ਇੰਨੇ ਲੋਕਾਂ ਨੂੰ ਰੈਸਕਿਊ ਕਰਦੇ ਆ, ਤਾਂ ਇਹ ਟਰੈਕਟਰ ਕਰਦੇ ਆ। ਵੀ ਡੈਕ ਲਵਾ ਲੈਂਦੇ ਆ ਜੀ ਵੱਡੇ ਟਰੈਕਟਰ, ਐਡੇ ਐਡੇ ਟਰੈਕਟਰਾਂ ਦੀ ਇਹਨਾਂ ਨੂੰ ਕੀ ਲੋੜ ਹੈ?
ਇਹ ਤੇ ਇੱਥੇ ਆਣ ਕੇ ਪਤਾ ਲੱਗਦਾ ਨਾ ਵੀ ਟਰੈਕਟਰ ਕਿਹੜੇ ਕੰਮ ਆਉਂਦੇ ਆ।
ਜਿਹੜਾ ਕਹਿੰਦਾ ਕਿ ਟਰੈਕਟਰ ਦੇ ਟਾਇਰ ਵੱਡੇ ਪਾਉਣੇ ਗੁਨਾਹ ਵਾ, ਜਿਹੜਾ ਕਹਿੰਦਾ ਕਿ ਹਾਂ ਮੰਨ ਲਓ ਟਰੈਕਟਰ ਰੱਖਣਾ ਹੀ ਗੁਨਾਹ ਵਾ, ਫਿਰ ਹੁਣ ਅੱਜ ਆਵੇ ਜਾਂ ਤਾਂ ਸਰਕਾਰ ਆਵੇ ਜਾਂ ਸਰਕਾਰ ਦਾ ਕੋਈ ਆਵੇ ਨੁਮਾਇੰਦਾ ਆਵੇ, ਉਹ ਆ ਕੇ ਦੱਸੇ, ਇਸ ਗੱਲ ਨੂੰ ਕਲੈਰੀਫਾਈ ਕਰੇ। ਜਦੋਂ ਹੁਣ ਚਾਰ ਫੁੱਟ ਪਾਣੀ ਥਾਣੀ ਲੰਘਣਾ, ਜਦੋਂ ਟਰੈਕਟਰ ਦਾ ਟਾਇਰ ਹੀ ਢਾਈ ਫੁੱਟ ਆ ਤਾਂ ਕਿਵੇਂ ਲੰਘ ਜਾਏਗਾ ਉਹ?
ਜਿੱਥੇ ਸਾਰਾ ਤੰਤਰ ਫੇਲ ਹੋ ਜਾਂਦਾ, ਉੱਥੇ ਫਿਰ ਇਹ ਜਾਂਦੇ ਆ।
ਉੱਥੇ ਬਿਲਕੁਲ ਇਹੀ ਜਾਂਦੇ ਨੇ।
ਜਿਹੜੇ ਟਰੈਕਟਰਾਂ ਤੇ ਸਵਾਲ ਉਠਾਉਂਦੇ ਆ, ਜਿਹੜੇ ਕਹਿੰਦੇ ਆ ਕਿ ਇਹ ਫੁਕਰਪੁਣੇ ਨੂੰ ਲਏ ਆ, ਇਹਨਾਂ ਦਾ ਫਾਇਦਾ ਕੋਈ ਨਹੀਂ, ਅੱਜ ਉਹ ਇੱਥੇ ਆ ਕੇ ਦੇਖਣ ਕਿ ਆਹੀ ਟਰੈਕਟਰ ਲੋਕਾਂ ਦੀ ਜ਼ਿੰਦਗੀ ਬਚਾ ਰਹੇ ਆ, ਲੋਕਾਂ ਨੂੰ ਘਰਾਂ ਤੱਕ ਰਾਸ਼ਨ ਪਹੁੰਚਾ ਰਹੇ ਆ, ਪਸ਼ੂਆਂ ਵਾਸਤੇ ਚਾਰਾ ਲੈ ਕੇ ਆ ਰਹੇ ਆ। ਜੇ ਇੰਨੇ ਲੋਕਾਂ ਨੂੰ ਲੈ ਕੇ ਜਾਂਦੇ ਆ, ਇੰਨੇ ਲੋਕਾਂ ਨੂੰ ਰੈਸਕਿਊ ਕਰਦੇ ਆ, ਤਾਂ ਇਹ ਟਰੈਕਟਰ ਕਰਦੇ ਆ। ਵੀ ਡੈਕ ਲਵਾ ਲੈਂਦੇ ਆ ਜੀ ਵੱਡੇ ਟਰੈਕਟਰ, ਐਡੇ ਐਡੇ ਟਰੈਕਟਰਾਂ ਦੀ ਇਹਨਾਂ ਨੂੰ ਕੀ ਲੋੜ ਹੈ?
ਇਹ ਤੇ ਇੱਥੇ ਆਣ ਕੇ ਪਤਾ ਲੱਗਦਾ ਨਾ ਵੀ ਟਰੈਕਟਰ ਕਿਹੜੇ ਕੰਮ ਆਉਂਦੇ ਆ।
ਜਿਹੜਾ ਕਹਿੰਦਾ ਕਿ ਟਰੈਕਟਰ ਦੇ ਟਾਇਰ ਵੱਡੇ ਪਾਉਣੇ ਗੁਨਾਹ ਵਾ, ਜਿਹੜਾ ਕਹਿੰਦਾ ਕਿ ਹਾਂ ਮੰਨ ਲਓ ਟਰੈਕਟਰ ਰੱਖਣਾ ਹੀ ਗੁਨਾਹ ਵਾ, ਫਿਰ ਹੁਣ ਅੱਜ ਆਵੇ ਜਾਂ ਤਾਂ ਸਰਕਾਰ ਆਵੇ ਜਾਂ ਸਰਕਾਰ ਦਾ ਕੋਈ ਆਵੇ ਨੁਮਾਇੰਦਾ ਆਵੇ, ਉਹ ਆ ਕੇ ਦੱਸੇ, ਇਸ ਗੱਲ ਨੂੰ ਕਲੈਰੀਫਾਈ ਕਰੇ। ਜਦੋਂ ਹੁਣ ਚਾਰ ਫੁੱਟ ਪਾਣੀ ਥਾਣੀ ਲੰਘਣਾ, ਜਦੋਂ ਟਰੈਕਟਰ ਦਾ ਟਾਇਰ ਹੀ ਢਾਈ ਫੁੱਟ ਆ ਤਾਂ ਕਿਵੇਂ ਲੰਘ ਜਾਏਗਾ ਉਹ?
ਜਿੱਥੇ ਸਾਰਾ ਤੰਤਰ ਫੇਲ ਹੋ ਜਾਂਦਾ, ਉੱਥੇ ਫਿਰ ਇਹ ਜਾਂਦੇ ਆ।
ਉੱਥੇ ਬਿਲਕੁਲ ਇਹੀ ਜਾਂਦੇ ਨੇ।